Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਤਿਕਾਰ ਹੈ ਪ੍ਰੋਗਰਾਮ ਦੇ ਵਿੱਚ। ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਕਿ ਪੰਜਾਬ ਦੇ ਚੀਫ ਮਿਨਿਸਟਰ ਭਗਵੰਤ ਸਿੰਘ ਮਾਨ ਦੀ ਜਾਨ ਨੂੰ ਖਤਰਾ ਹੈ?
ਬਿਲਕੁਲ ਸਿੰਘ ਸਾਹਿਬ, ਪਹਿਲਾਂ ਤਾਂ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤਰੀਕੇ ਸਤਿ ਸ਼੍ਰੀ ਅਕਾਲ ਹੈ ਜੀ। ਗੁੱਡ ਮਾਰਨਿੰਗ ਸਾਡੇ ਸਾਰੇ ਹੀ ਪਰਿਵਾਰਕ ਜੀਆਂ ਨੂੰ। ਤੇ ਜਿਹੜੀ ਤੁਸੀਂ ਖਬਰ ਪੁੱਛੀ ਆ ਉਹਦਾ ਵੇਰਵਾ ਇਹ ਹੈ ਜੀ ਕਿ ਅੱਜ ਸੁਰੱਖਿਆ ਏਜੰਸੀਆਂ ਦੇ ਵੱਲੋਂ ਪੰਜਾਬ ਦੀ ਪੁਲਿਸ ਨੂੰ ਅਲਰਟ ਕੀਤਾ ਗਿਆ ਜੀ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਜਾਨਲੇਵਾ ਹਮਲਾ ਹੋ ਸਕਦਾ ਹੈ, ਕਿਸੇ ਵੀ ਰੂਪ ਦੇ ਵਿੱਚ ਇਹ ਹਮਲਾ ਹੋ ਸਕਦਾ, ਇਸ ਕਰਕੇ ਅਲਰਟ ਦੇ ਉੱਤੇ ਰਹਿਣਾ। ਸੋ ਉਹਨਾਂ ਨੂੰ ਕਿਸੇ ਨਾ ਕਿਸੇ ਕਿਸਮ ਦੇ ਵਿੱਚ ਕੋਈ ਆਲੇ ਦੁਆਲੇ ਕਿਵੇਂ ਨਾ ਕਿਵੇਂ ਕੋਈ ਸੂਚਨਾ ਮਿਲੀ ਹੋਣੀ ਆ, ਜਿਹਦੇ ਕਰਕੇ ਪੰਜਾਬ ਦੀ ਪੁਲਿਸ ਨੂੰ ਅਲਰਟ ਦੇ ਉੱਤੇ ਰੱਖਿਆ ਗਿਆ। ਉੱਦਾਂ ਮੁੱਖ ਮੰਤਰੀ ਸਾਹਿਬ ਦੇ ਕੋਲੇ ਚੋਖੀ ਸਿਕਿਉਰਿਟੀ ਹੁੰਦੀ ਆ, ਪਰ ਸ਼ਾਇਦ ਉਹਦੇ ਵਿੱਚ ਹੋਰ ਵਾਧਾ ਕੀਤਾ ਜਾਵੇ, ਸ਼ਾਇਦ ਹੋਰ ਬਾਜ਼ ਅੱਖ ਰੱਖੀ ਜਾਵੇ, ਸ਼ਾਇਦ ਇਹਦੇ ਵਿੱਚ ਕੋਈ ਹੋਰ ਵੀ ਗਤੀਵਿਧੀ ਹੋਵੇ।
ਤੇ ਬਾਕੀ ਕਿਸਾਨਾਂ ਦਾ ਕਿਵੇਂ ਬਣਿਆ ਜੀ? ਡੱਲੇਵਾਲ ਸਾਹਿਬ ਦੀ ਕੀ ਸਿਹਤ ਦਾ ਕੀ ਬਣਿਆ? ਕਹਿੰਦੇ ਸੀ ਵੀ ਡਰਿਪ ਲਵਾਤੀ ਹੈ।
ਸਿੰਘ ਸਾਹਿਬ, ਅਸਲ ਦੇ ਵਿੱਚ ਵੀਕਐਂਡ ਦੇ ਕਰਕੇ ਜਿਹੜੀਆਂ ਗਤੀਵਿਧੀਆਂ ਹੋਈਆਂ ਪਿਛਲੇ 2-3 ਦਿਨਾਂ ਦੇ ਵਿੱਚ, ਜੋ ਜੋ ਕਾਰਵਾਈ ਪਈ ਹੈ ਉਹ ਰਹਿ ਗਈ ਜੀ। ਮੈਂ ਸੰਖੇਪ ਦੇ ਵਿੱਚ ਦੱਸ ਦਿੰਦਾ ਕਿ ਹੋਇਆ ਕੀ ਆ। 2 ਦਿਨ ਪਹਿਲਾਂ ਖਨੌਰੀ ਬਾਰਡਰ ਦੇ ਉੱਤੇ ਜਗਜੀਤ ਸਿੰਘ ਡੱਲੇਵਾਲ ਦਾ ਹਾਲ ਚਾਲ ਪੁੱਛਣ ਵਾਸਤੇ ਕੇਂਦਰੀ ਖੇਤੀਬਾੜੀ ਮਹਿਕਮੇ ਦੇ ਕੁਝ ਅਧਿਕਾਰੀ ਜਾਂਦੇ ਆ। ਇਹਨਾਂ ਦੇ ਵੱਲੋਂ ਇੱਕ ਚਿੱਠੀ ਦਿੱਤੀ ਜਾਂਦੀ ਆ ਜਿਹੜੀ ਕਿ ਜਗਜੀਤ ਸਿੰਘ ਡੱਲੇਵਾਲ ਤੇ ਸਰਵਣ ਸਿੰਘ ਪੰਧੇਰ ਦੇ ਬਾਈ ਨੇਮ ਆ। ਉਹਦੇ ਵਿੱਚ ਇਹ ਗੱਲ ਲਿਖੀ ਹੋਈ ਜੀ ਕਿ 14 ਫਰਵਰੀ ਨੂੰ ਚੰਡੀਗੜ੍ਹ ਦੇ ਵਿੱਚ ਕੇਂਦਰ ਦੇ ਮੰਤਰੀ ਤੇ ਪੰਜਾਬ ਦੇ ਅਧਿਕਾਰੀ ਤੁਹਾਡੇ ਨਾਲ ਮੀਟਿੰਗ ਕਰਨ ਨੂੰ ਰਜ਼ਾਮੰਦ ਤਿਆਰ ਹੈਗੇ ਆ। ਉਸ ਤੋਂ ਬਾਅਦ ਡੱਲੇਵਾਲ ਹੋਰਾਂ ਦੇ ਉੱਤੇ ਦਬਾਅ ਬਣਾਇਆ ਕੁਝ ਕਿਸਾਨਾਂ ਨੇ ਵੀ ਭਾਈ ਤੁਸੀਂ ਹੁਣ ਡਰਿਪ ਲਵਾ ਲਓ, ਤੁਸੀਂ ਮੈਡੀਕਲ ਸਹੂਲਤ ਲੈਣੀ ਸ਼ੁਰੂ ਕਰ ਦਿਓ, ਗੱਲ ਤਾਂ ਆਪਣੀ ਉਹਨਾਂ ਨੇ ਮੰਨ ਲਈ ਆ, ਕੁਛ ਇਸ ਤਰੀਕੇ ਦੀ ਫੀਲਿੰਗ ਹੋਊਗੀ। ਜਦ ਕਿ 14 ਤਰੀਕ ਨੂੰ ਸਿੱਟਾ ਕੀ ਨਿਕਲਣਾ ਇਹਦੇ ਬਾਰੇ ਕੁਝ ਪਤਾ ਨਹੀਂ ਗਾ, ਕੁਝ ਕਹਿ ਨਹੀਂ ਸਕਦੇ। ਹੁਣ ਕੁਝ ਲੋਕਾਂ ਨੇ ਸਵਾਲ ਇਹ ਕੀਤੇ ਵੀ ਭਾਈ 14 ਤਰੀਕ ਨੂੰ ਕਿਉਂ, ਤੁਸੀਂ ਮਹੀਨੇ ਦਾ ਗੈਪ ਕਿਹੜੀ ਗੱਲੋਂ ਪਾ ਲਿਆ, 14 ਫਰਵਰੀ ਦੀ ਗੱਲ ਕਰ ਰਹੇ ਆ। ਇਹਦੇ ਬਾਰੇ ਅਧਿਕਾਰੀਆਂ ਦਾ ਕਹਿਣਾ ਜੀ ਕਿ ਦਿੱਲੀ ਦੇ ਵਿੱਚ ਚੋਣ ਜ਼ਾਬਤਾ ਲੱਗਾ, ਜਦ ਕਿ ਇਹ ਇੱਕ ਟਰਕਾਲੋਜੀ ਵਾਲੀ ਨੀਤੀ ਹੈ। ਚੋਣ ਜ਼ਾਬਤਾ ਕੱਲੀ ਦਿੱਲੀ 'ਚ ਲੱਗਾ, ਪੂਰੇ ਭਾਰਤ 'ਚ ਨਹੀਂ ਲੱਗਾ। ਪੰਜਾਬ 'ਚ, ਚੰਡੀਗੜ੍ਹ 'ਚ, ਹਿਮਾਚਲ 'ਚ, ਸ਼ਿਮਲੇ 'ਚ, ਹਰਿਆਣੇ ਦੇ ਵਿੱਚ, ਉੱਤਰ ਪ੍ਰਦੇਸ਼ 'ਚ, ਤੇਲੰਗਾਨਾ ਦੇ ਵਿੱਚ, ਕੋਈ ਉੱਤਰਾਖੰਡ ਦੇ ਵਿੱਚ, ਯੂਪੀ ਦੇ ਵਿੱਚ ਕਿਤੇ ਨਹੀਂ ਲੱਗਿਆ। ਪਰ ਉਹਨਾਂ ਨੇ ਚਲੋ ਇੱਕ ਬਹਾਨਾ ਬਣ ਗਿਆ। ਹੁਣ ਸਵਾਲ ਇਹ ਪੈਦਾ ਹੁੰਦਾ ਕਿ ਚਲੋ ਮੀਟਿੰਗ ਵੀ ਹੋ ਜਾਊਗੀ, ਬੁਲਾਇਆ ਹੈਗਾ ਦੋ ਜਥੇਬੰਦੀਆਂ ਦੇ ਆਗੂਆਂ ਨੂੰ ਬਾਈ ਨੇਮ, ਜਿਹੜੇ ਹੁਣ ਬਾਕੀ ਜਿਹੜੇ ਸੰਯੁਕਤ ਕਿਸਾਨ ਮੋਰਚੇ ਦੇ ਆਗੂ ਇਕੱਠੇ ਹੋਣ ਲੱਗੇ ਸੀ ਤੇ ਉਹਨਾਂ ਨੂੰ ਤਾਂ ਵਿੱਚ ਕਿਹਾ ਨਹੀਂ ਗਿਆ, ਇਸ ਕਰਕੇ ਇਹ ਏਕਤਾ ਵਾਲੀ ਗੱਲ ਉੱਥੇ ਦੀ ਉੱਥੇ ਫੇਰ ਰਹਿ ਜਾਣੀ ਆ। ਸੋ ਡੱਲੇਵਾਲ ਸਾਹਿਬ ਚੜ੍ਹਦੀ ਕਲਾ ਦੇ ਵਿੱਚ ਰਹਿਣ, ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਮੈਂ ਅੰਨ ਪਾਣੀ ਬਿਲਕੁਲ ਨਹੀਂ ਛਕਣਾ, ਪਰ ਮੈਡੀਕਲ ਉਹਨਾਂ ਨੂੰ ਸਹੂਲਤ ਦੇਣੀ ਸ਼ੁਰੂ ਕਰ ਦਿੱਤੀ ਗਈ ਹੈ, ਗਲੂਕੋਜ਼ ਉਹਨਾਂ ਨੇ ਲਾ ਦਿੱਤਾ ਗਿਆ ਹੈ।
ਬਟੇਣਾ ਜੀ, ਤੁਸੀਂ ਖਬਰਾਂ ਦਿੱਤੀਆਂ ਸੀ ਕਿ ਚੀਫ ਮਿਨਿਸਟਰ ਪੰਜਾਬ ਭਗਵੰਤ ਸਿੰਘ ਮਾਨ ਨੇ ਦਿੱਲੀ ਤੋਂ ਇਹੀ ਮੰਤਰੀ ਨੂੰ ਸੱਦ ਕੇ ਤਾਂ ਕਿਸਾਨਾਂ ਦੇ ਨਾਲ ਬਿਠਾ ਦਿੱਤਾ ਸੀ। ਤੁਸੀਂ ਦੱਸਦੇ ਸੀ ਵੀ ਅੱਧੀ ਅੱਧੀ ਰਾਤ ਤੱਕ ਉਹ ਮੀਟਿੰਗਾਂ ਕਰਦੇ ਰਹੇ ਨੇ। ਹੁਣ ਉਸੇ ਮੰਤਰੀ ਨਾਲ ਮੀਟਿੰਗ ਪਿੱਛੇ ਡਰਿਪ ਲਵਾ ਲਈ।
ਬਿਲਕੁਲ ਜੀ, ਦੇਖੋ ਜਿਹੜੀਆਂ ਨਾ ਮੀਟਿੰਗਾਂ ਦੇ ਵਿੱਚ ਬ੍ਰੇਕ ਪੈ ਗਈ ਸੀ, ਮੀਟਿੰਗਾਂ ਹੋਈਆਂ ਉਦੋਂ 2-3 ਲਗਾਤਾਰ ਮੀਟਿੰਗਾਂ ਹੋਈਆਂ ਸਮੇਂ-ਸਮੇਂ ਤੇ, ਬਾਅਦ ਦੇ ਵਿੱਚ ਕੇਂਦਰ ਦੇ ਮੰਤਰੀ ਆਉਣੋਂ ਹਟ ਗਏ ਤੇ ਇਹਨਾਂ ਨੇ ਸੰਘਰਸ਼ ਆਪਣਾ ਸ਼ੁਰੂ ਕਰਤਾ ਸੀ। ਗੱਲ ਅਸਲ ਦੇ ਵਿੱਚ ਮੀਟਿੰਗ ਤੋਂ ਹੀ ਸ਼ੁਰੂ ਹੋਣੀ ਆ, ਗੱਲ ਫਿਰ ਉੱਥੇ ਆ ਗਈ ਵੀ ਮੀਟਿੰਗ ਦੇ ਵਿੱਚ ਸਿੱਟਾ ਕੀ ਨਿਕਲੂਗਾ ਕੁਝ ਨਹੀਂ ਪਤਾ, ਪਰ ਉਹ ਮੀਟਿੰਗ ਵਾਸਤੇ ਹੀ ਨਹੀਂ ਮੰਨ ਰਹੇ ਸੀ। ਕਿਸਾਨ ਕਹਿੰਦੇ ਸੀ ਆਜੋ ਜਾਂ ਬੁਲਾ ਲਓ ਦਿੱਲੀ ਦੇ ਵਿੱਚ, ਨਾ ਉਹ ਆ ਕੇ ਰਾਜੀ ਸੀ ਨਾ ਉਹ ਬੁਲਾ ਕੇ ਰਾਜੀ ਸੀ, ਪਰ ਉਹਨਾਂ ਨੇ ਹੁਣ ਚੰਡੀਗੜ੍ਹ ਦੇ ਵਿੱਚ ਆਉਣਾ ਮੰਨ ਲਿਆ ਤੇ ਹੁਣ ਉਹ ਸਿੱਟਾ ਕੀ ਨਿਕਲਦਾ, ਕਿਉਂਕਿ ਡੱਲੇਵਾਲ ਹੋਰਾਂ ਨੇ ਕਿਹਾ ਜੀ ਕਿ ਮੈਂ ਉਦੋਂ ਤੱਕ ਅੰਨ ਨਹੀਂ ਖਾਣਾ ਜਿੰਨੀ ਦੇਰ ਤੱਕ ਮੀਟਿੰਗ ਦੇ ਰਾਹੀਂ ਕੋਈ ਸਹੀ ਸਿੱਟਾ ਨਹੀਂ ਨਿਕਲਦਾ, ਪਰ ਉਹਨਾਂ ਨੂੰ ਜਿਉਂਦੇ ਰੱਖਣਾ ਬੜਾ ਜ਼ਰੂਰੀ ਹੈ। ਤੇ ਵਿੱਚ ਇਹਨੇ ਲਿਖਿਆ ਹੋਇਆ ਚਿੱਠੀ ਦੇ ਕਿ ਡੱਲੇਵਾਲ ਸਾਹਿਬ ਆਪ ਵੀ ਪਰਸਨਲ ਤੌਰ ਦੇ ਉੱਤੇ ਇਹ ਜਿਹੜੀ ਮੀਟਿੰਗ ਦੇ ਵਿੱਚ ਹਾਜ਼ਰ ਹੋਣ, ਸਾਨੂੰ ਚੰਗਾ ਲੱਗੂਗਾ, ਇਹ ਆਪਣਾ ਮਰਨ ਵਰਤ ਛੱਡ ਦੇਣ। ਹੁਣ ਸ਼ਾਇਦ ਕਿਸਾਨਾਂ ਨੇ ਇਹ ਗੱਲ ਕਹੀ ਹੋਵੇ ਨਾਲ ਦਿਆਂ ਨੂੰ ਵੀ ਭਾਈ ਜੇਕਰ ਤੁਸੀਂ ਡਰਿਪ ਲਵਾਓਗੇ, ਜੇਕਰ ਗਲੂਕੋਜ਼ ਲਵਾਓਗੇ, ਜੇਕਰ ਤੁਸੀਂ ਉਦੋਂ ਤੱਕ ਵੀਲ ਚੇਅਰ ਦੇ ਉੱਤੇ ਵੀ ਜਾਂ ਤੁਸੀਂ ਕਿਸੇ ਤਰੀਕੇ ਦੇ ਨਾਲ ਉੱਥੇ ਜਾਣ ਦੇ ਸਮਰੱਥ ਹੋ ਜਾਓ ਤਾਂ ਵਧੀਆ ਗੱਲ ਆ ਵੀ ਤੁਸੀਂ ਆਪਣੀ ਹਾਜ਼ਰੀ ਦੇ ਵਿੱਚ ਮੀਟਿੰਗ ਦੀ ਕਾਰਵਾਈ ਦੇਖ ਲਓ ਜੀ।
ਪਰ ਜਿਹੜੀ ਇਹ ਤੁਸੀਂ ਗੱਲ ਦੱਸੀ ਸੀ, ਜਿਹੜੀ ਚਿੱਠੀ ਉਹਨਾਂ ਨੇ ਲਿਖ ਕੇ ਦਿੱਤੀ ਆ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਉਸ ਦਿਨ ਜਿਹੜੀ 14 ਫਰਵਰੀ ਨੂੰ ਮੀਟਿੰਗ ਹੋਣੀ ਹੈ ਤਾਂ ਉਹਦੇ ਵਿੱਚ MSP ਜਾਂ ਇਹਨਾਂ ਦੀ ਮੁੱਖ ਮੰਗ ਸੀ ਉਹ ਪੂਰੀ ਕਰ ਦਿੱਤੀ ਜਾਏਗੀ?
ਨਹੀਂ ਜੀ ਨਹੀਂ, ਉਹਦੇ ਵਿੱਚ ਇਹ ਨਹੀਂ ਗੱਲ ਕਹੀ ਵੀ ਤੁਹਾਡੀ ਕੋਈ ਮੰਗ ਮੰਨਾਂਗੇ, ਤੁਹਾਡੇ ਨਾਲ ਇੰਨਾ ਇੰਨਾ ਮੰਗਾਂ ਦੇ ਉੱਤੇ ਗੱਲ ਕਰਾਂਗੇ।
ਸਿਰਫ ਮੀਟਿੰਗ ਆ।
ਮੀਟਿੰਗ ਆ, ਉਹਦੇ ਵਿੱਚ ਲਿਖਿਆ ਗਿਆ ਕਿ ਤੁਹਾਨੂੰ ਅਸੀਂ ਆਮੰਤਰਿਤ करते हैं हम आपको कि आप चंडीगढ़ में पहुंचे और केंद्र के मंत्री और पंजाब के अधिकारी आपके साथ मीटिंग करेंगे। ਤੇ ਉਹਦੇ ਵਿੱਚ ਜਗ੍ਹਾ ਵੀ ਲਿਖੀ ਹੋਈ ਵੀ ਚੰਡੀਗੜ੍ਹ ਦੀ ਫਲਾਣੀ ਜਗ੍ਹਾ ਦੇ ਵਿੱਚ ਆ, ਕਿਹੜੀ ਮੰਗ ਮੰਨਾਂਗੇ, ਕਿਹੜੇ ਕਿਹੜੇ ਵਿਸ਼ਿਆਂ ਦੇ ਉੱਤੇ ਚਰਚਾ ਕਰਾਂਗੇ, ਇਹਦੇ ਬਾਰੇ ਕੋਈ ਜ਼ਿਕਰ ਨਹੀਂ ਹੈ ਜੀ।
ਆਮ ਕਿਸਾਨ ਖੁਸ਼ ਨੇ ਇਸ ਜਿਹੜੀ ਡਿਵੈਲਪਮੈਂਟ ਹੋਈ ਹੈ?
ਦੇਖੋ ਆਮ ਕਿਸਾਨ ਤਾਂ ਜੀ ਭੰਬਲ ਭੂਸੇ ਦੇ ਵਿੱਚ ਆ। ਉਹਦਾ ਕਾਰਨ ਵੀ ਸਾਡੀ ਇੱਕ ਹਮਦਰਦੀ ਆ ਕਿ ਡੱਲੇਵਾਲ ਸਾਹਿਬ ਦੀ ਜ਼ਿੰਦਗੀ ਖੁੱਸ ਨਾ ਜਾਵੇ, ਇੱਕ ਸਾਡੀ ਹਮਦਰਦੀ ਆ। ਦੂਜੇ ਪਾਸੇ ਸਾਡੀ ਮੰਗ ਆ ਕਿ ਭਾਈ ਸਾਡੀਆਂ ਮੰਗਾਂ ਪੂਰੀਆਂ ਹੋਣ, ਵਾਜਬ ਮੰਗਾਂ ਤਾਂ ਪੂਰੀਆਂ ਹੋਣੀਆਂ ਵੀ ਚਾਹੀਦੀਆਂ। ਹੁਣ ਡੱਲੇਵਾਲ ਸਾਹਿਬ ਦਾ ਮਰਨ ਵਰਤ ਤੁੜਵਾਉਣ ਦੇ ਲਈ ਹੀ ਇਹ 14 ਤਰੀਕ ਮਿੱਥੀ ਆ, ਜਾਂ ਹੁਣ ਇਹਦੇ ਵਿੱਚ ਕੋਈ ਹੋਰ ਵੀ ਅੰਦਰੂਨੀ ਕਾਰਨ, ਇੰਟਰਨਲ ਗੱਲਾਂ ਹੋਰ ਆ, ਇਹਦੇ ਬਾਰੇ ਕੁਝ ਕਹਿ ਨਹੀਂ ਸਕਦੇ। ਹੁਣ ਮਤਲਬ ਇਹ ਕਿ ਦੇਖੋ ਬੰਦਾ ਗਲੂਕੋਜ਼ ਦੇ ਉੱਤੇ ਵੀ ਕਾਫੀ ਲੰਮਾ ਸਮਾਂ ਜ਼ਿੰਦਗੀ ਕੱਟ ਜਾਂਦਾ। ਆਪਾਂ ਬਾਪੂ ਸੂਰਤ ਸਿੰਘ ਖਾਲਸਾ ਨੂੰ ਵੇਖਿਆ ਹੀ ਆ, ਬਹੁਤ ਲੰਮਾ ਸਮਾਂ ਕਈ ਸਾਲ ਗਲੂਕੋਜ਼ ਦੇ ਉੱਤੇ, ਕਿਉਂਕਿ ਗਲੂਕੋਜ਼ ਦੇ ਵਿੱਚ ਕਈ ਵਾਰੀ ਮੈਡੀਸਨ ਇਹੋ ਜਿਹੀਆਂ ਪਾਈਆਂ ਨੇ, ਪ੍ਰੋਟੀਨ ਸਰੀਰ ਦੇ ਵਿੱਚ ਜਾ ਰਿਹਾ, ਹੋਰ ਖਾਣ ਪੀਣ ਵਾਲੇ ਤੱਤ ਆ ਜਿਹੜੇ ਸਰੀਰ ਦੇ ਵਿੱਚ ਜਾ ਰਹੇ ਆ, ਪਤਾ ਨਹੀਂ ਕੀ ਹੋਊਗਾ, ਮੇਰੇ ਵੈਸੇ ਮਨ ਦੇ ਵਲਵਲੇ ਆ। ਪਰ ਦੇਖੋ ਉਹ ਤੰਦਰੁਸਤ ਹੋ ਜਾਣ, 14 ਤਰੀਕ ਨੂੰ ਚਲੋ ਸਿੱਟਾ ਨਿਕਲ ਜੇ, ਸਿਹਰਾ ਕੋਈ ਵੀ ਲੈ ਜੇ, ਪਰ ਸਿੱਟਾ ਨਿਕਲ ਜੇ ਜੀ, ਗੱਲ ਇਹ ਨਹੀਂ ਆ।
ਬਟ ਨਾ ਦੂਜੇ ਪਾਸੇ ਇਹ ਵੀ ਹੈ ਵੀ ਜੇ 14 ਤਰੀਕ ਨੂੰ ਕੋਈ ਸਿੱਟਾ ਨਹੀਂ ਨਿਕਲਦਾ ਫਿਰ ਡੱਲੇਵਾਲ ਸਾਹਿਬ ਡਰਿਪ ਲਹਾ ਦੇਣਗੇ, ਫਿਰ ਮਰਨ ਵਰਤ ਤੇ ਬਹਿ ਜਾਣਗੇ।
ਬਿਲਕੁਲ ਸਹੀ ਗੱਲ ਆ, 100% ਤੁਹਾਡੀ ਗੱਲ ਸਹੀ ਹੈ ਜੀ, ਕਿਉਂਕਿ ਜਿਹੜੇ 100 ਤੇ ਕੁਝ ਕਿਸਾਨਾਂ ਨੇ, ਜਿਨ੍ਹਾਂ ਨੇ ਵਿੱਚ ਹਰਿਆਣੇ ਦੇ 10 ਕਿਸਾਨ ਤੇ ਵਿੱਚ ਪੰਜਾਬ ਦੇ ਕਈ ਕਿਸਾਨ, ਉਹਨਾਂ ਨੇ ਜੀ ਮਰਨ ਵਰਤ ਸ਼ੁਰੂ ਕਰ ਲਿਆ ਸੀ, ਉਹਨਾਂ ਨੇ ਜੂਸ ਪੀ ਕੇ ਆਪਦਾ ਮਰਨ ਵਰਤ ਤੋੜਤਾ ਜੀ।
ਅੱਛਾ ਜੀ, ਤੇ ਬਾਕੀ ਪ੍ਰਧਾਨ ਮੰਤਰੀ ਦੀ ਕੀ ਖਬਰ ਹੈ ਕਿ ਜਿਨ੍ਹਾਂ ਦੇ ਉਹਨਾਂ ਨੇ ਪੈਰ ਧੋਤੇ ਉਹਨਾਂ ਦਾ ਹੀ ਹਾਲ ਬੁਰਾ, ਇਹ ਕੀ ਲਿਖਿਆ?
ਦੇਖੋ, ਇਹ ਨਾ ਮੇਰਾ ਖਿਆਲ ਹੈ ਵੀ ਸਾਡੇ ਪਰਿਵਾਰਕ ਮੈਂਬਰ ਵੀ ਬੜੀ ਇਸ ਗੱਲ ਤੇ ਹੈਰਾਨ ਹੋਣਗੇ ਵੀ ਜਿਹੜੀਆਂ ਮੰਤਰੀ ਸਾਹਿਬਾਨ ਜਾਂ ਪ੍ਰਧਾਨ ਮੰਤਰੀ ਜਾਂ ਹੋਰ ਵੱਡੇ ਨੇਤਾ, ਜੋ ਆਪਾਂ ਗੱਲਾਂ ਦੇਖਦੇ ਨੇ ਵੀ ਝੁੱਗੀ 'ਚ ਚਲੇ ਗਏ ਅਚਾਨਕ, ਉਹ ਕਿਵੇਂ ਸਕ੍ਰਿਪਟ ਲਿਖੀ ਹੁੰਦੀ, ਮੈਨੂੰ ਤਾਂ ਫਿਲਮੀ ਕਹਾਣੀ ਲੱਗੀ ਹੈ ਪੂਰੀ। 2019 ਦੇ ਵਿੱਚ ਆਪਾਂ ਵੀ red FM ਦੇ ਉੱਤੇ, ਮੈਨੂੰ ਚੰਗੀ ਤਰ੍ਹਾਂ ਚੇਤੇ ਆ, ਉਦੋਂ ਖਬਰ ਸਾਂਝੀ ਕੀਤੀ ਸੀ, ਇੱਥੇ ਆਪ ਜੀ ਦੇ ਨਾਲ ਹੀ ਸੰਸਾਰ ਕੀਤੀ ਸੀ ਕਿ ਭਾਰਤ ਦੇ ਪ੍ਰਧਾਨ ਮੰਤਰੀ ਅਰਧ ਕੁੰਭ ਦੇ ਵਿੱਚ ਗਏ।
ਜੀ ਜੀ ਜੀ।
ਉੱਥੇ ਸਫਾਈ ਕਰਮਚਾਰੀ ਜਿਹੜੇ ਸੀਗੇ ਉਹਨਾਂ ਦੇ ਪੈਰ ਧੋਤੇ, ਪੈਰ ਧੋਣ ਤੋਂ ਬਾਅਦ ਤੌਲੀਏ ਨਾਲ ਪੂੰਝੇ ਤੇ ਮੀਡੀਆ ਦੇ ਵਿੱਚ ਖਬਰਾਂ ਬੜੀਆਂ ਬਣੀਆਂ ਕਿ ਦੇਖੋ ਭਾਰਤ ਦੇ ਪ੍ਰਧਾਨ ਮੰਤਰੀ ਜ਼ਮੀਨ ਨਾਲ ਕਿੰਨੇ ਜੁੜੇ ਹੋਏ ਆ, ਸਫਾਈ ਕਰਮਚਾਰੀਆਂ ਦਾ ਕਿੰਨਾ ਸਤਿਕਾਰ ਕਰਦੇ ਆ, ਉਹ ਦੇਖੋ ਅਮੀਰ ਗਰੀਬ ਦੀ ਪਰਵਾਹ ਨਹੀਂ ਕਰਦੇਗੇ, ਮਨ ਦੇ ਵਿੱਚ ਸਤਿਕਾਰ ਦੀ ਕਿੰਨੀ ਭਾਵਨਾ, ਇੱਦਾਂ ਦੀਆਂ ਖਬਰਾਂ। ਪਰ ਉਹ 6 ਸਾਲ ਹੋ ਗਏ ਜੀ ਪੈਰ ਧੋਤਿਆਂ ਨੂੰ ਵੀ, ਉਹਨਾਂ ਸਫਾਈ ਕਰਮਚਾਰੀਆਂ ਦੀ ਜ਼ਿੰਦਗੀ ਦੇ ਵਿੱਚ ਬਦਲਾਅ ਕੀ ਆਇਆ? ਕਹਾਣੀ ਅਸਲ ਦੇ ਵਿੱਚ ਇਹ ਆ, ਉਹਨਾਂ ਜਿਹੜੇ ਪੰਜਾਂ ਛੇ ਜਣਿਆਂ ਦੇ ਪੈਰ ਧੋਤੇ ਸੀ, ਉਹਨਾਂ ਦੇ ਵਿੱਚ ਇੱਕ ਪਿਆਰੇ ਲਾਲ ਵੀ ਸੀਗਾ। ਉਹਨੇ ਇਹ ਗੱਲ ਕਹੀ ਕਿ ਅਸੀਂ ਉੱਥੇ ਝਾੜੂ ਮਾਰ ਰਹੇ ਸੀ, ਜਿਵੇਂ ਕਿ ਹਰ ਰੋਜ਼ ਸਾਡੀ ਡਿਊਟੀ ਦੇ ਵਿੱਚ ਸ਼ਾਮਲ ਆ, 8000 ਰੁਪਏ ਸਾਨੂੰ ਮਿਲਦਾ ਹੁੰਦਾ ਸੀ ਮਹੀਨੇ ਦਾ। ਸਾਡਾ ਸਾਹਿਬ ਆਇਆ ਇੱਕਦਮ, ਕਹਿੰਦਾ ਜੀ ਤੁਹਾਨੂੰ ਵੱਡੇ ਸਾਹਿਬ ਨੇ ਬੁਲਾਇਆ। ਕਹਿੰਦਾ ਜੀ ਅਸੀਂ ਵੱਡੇ ਸਾਹਿਬ ਕੋਲੇ ਚਲੇ ਗਏ। ਮੇਰੀ ਦਾੜ੍ਹੀ ਖਿਲਰੀ ਹੋਈ ਦੇਖ ਕੇ, ਮੇਰਾ ਚਿਹਰਾ ਮੋਹਰਾ ਦੇਖ ਕੇ ਨਾ ਵੀ ਇਹ ਤਾਂ ਗੁੰਡਾ ਲੱਗਦਾ, ਬਦਮਾਸ਼ ਲੱਗਦਾ, ਜਾਓ ਇਹਦੀ ਕਟਿੰਗ ਕੁਟਿੰਗ ਕਰਾ ਕੇ ਲਿਆਓ, ਹਜਾਮਤ ਕਰਾ ਕੇ ਲਿਆਓ ਇਹਦੀ। ਇਹਨੇ ਮੇਰੀ ਕਟਿੰਗ ਕੁਟਿੰਗ ਕਰਾ ਕੇ ਲਿਆਂਦਾ। ਉਸ ਤੋਂ ਬਾਅਦ ਸਾਨੂੰ ਗੱਡੀ ਦੇ ਵਿੱਚ ਬਿਠਾਇਆ ਤੇ ਦੂਰ ਕਿਤੇ ਲੈ ਗਏ ਪ੍ਰੋਗਰਾਮ ਤੇ ਕਿਸੇ ਤੇ, ਸਾਨੂੰ ਨਹੀਂ ਪਤਾ ਕਿੱਥੇ ਲੈ ਕੇ ਜਾ ਰਹੇ ਆ। ਉੱਥੇ ਕਹਿੰਦੇ ਵੀ ਸਾਡੇ ਵਰਗੇ 5-10 ਜਣੇ ਹੋਰ ਬੈਠੇ ਸੀ, 15-20 ਜਣੇ ਅਸੀਂ ਹੋ ਗਏ, ਸਾਨੂੰ ਨਹੀਂ ਪਤਾ ਵੀ ਸਾਨੂੰ ਮਿਲਣਾ ਕਿਹਨੇ ਆ। ਅਚਾਨਕ ਕਹਿੰਦੇ ਜੀ ਤੁਹਾਨੂੰ ਪ੍ਰਧਾਨ ਮੰਤਰੀ ਸਾਹਿਬ ਨਾਲ ਮਿਲਾਉਣਾ ਅੱਜ। ਕਹਿੰਦੇ ਅਸੀਂ ਆਖਿਆ ਵੀ ਸਾਨੂੰ ਕਾਹਤੋਂ ਮਿਲਣਗੇ ਉਹ, ਸਾਡੀ ਕੀ ਔਕਾਤ ਆ, ਸਾਨੂੰ ਕਿਹੜੀ ਗੱਲੋਂ ਮਿਲਣਗੇ। ਥੋੜੇ ਕੁ ਸਮੇਂ ਬਾਅਦ ਉਹ ਕਹਿੰਦੇ ਵੀ ਕਮਰੇ 'ਚ ਆ ਜਾਓ। ਅਸੀਂ ਕਮਰੇ 'ਚ ਬੈਠੇ ਰਹੇ। ਉਸ ਵੇਲੇ ਅਚਾਨਕ ਪ੍ਰਧਾਨ ਮੰਤਰੀ ਸਾਹਿਬ ਸਾਡੇ ਕੋਲੇ ਆਉਂਦੇ, ਨਾਲ ਕੈਮਰੇ ਹੀ ਕੈਮਰੇ, ਇੱਕ ਬਾਲਟੀ ਦੇ ਵਿੱਚ ਪਾਣੀ ਆਉਂਦਾ, ਇੱਕ ਬੱਠਲ ਆਉਂਦਾ, ਇੱਕ ਤੌਲੀਆ ਆਉਂਦਾ। ਉਹ ਸਾਡੇ ਪੈਰ ਧੋਂਦੇ ਆ ਪੰਜਾਂ ਸੱਤਾਂ ਜਣਿਆਂ ਦੇ, ਪੈਰ ਪੂੰਝਦੇ ਆ, ਤੌਲੀਏ ਨਾਲ ਪੂੰਝਦੇ ਆ ਤੇ 3 ਕੁ ਮਿੰਟਾਂ ਵਿੱਚ, 2.5-3 ਮਿੰਟਾਂ ਦੇ ਵਿੱਚ ਉਹ ਉੱਥੋਂ ਚਲੇ ਜਾਂਦੇ ਆ ਤੇ ਗੱਲ ਖਤਮ ਹੋ ਜਾਂਦੀ ਆ। ਨਾ ਸਾਨੂੰ ਪਤਾ ਲੱਗਾ ਵੀ ਪੈਰ ਧੋਤੇ ਕਿਹੜੀ ਗੱਲੋਂ ਗਏ ਆ, ਨਾ ਸਾਨੂੰ ਪਤਾ ਲੱਗਾ ਇਹਦੇ ਪਿੱਛੇ ਕਾਰਨ ਕਿਹੜਾ। ਹੁਣ ਅਗਲਾ ਸਵਾਲ ਵੀ ਉਹ ਪਹਿਲਾਂ ਵੀ ਝਾੜੂ ਮਾਰਦੇ ਸਨ ਤੇ ਸਿੰਘ ਸਾਹਿਬ ਉਹ ਅੱਜ ਵੀ ਝਾੜੂ ਮਾਰਦੇ ਸਨ। ਉਹ ਪਹਿਲਾਂ ਵੀ ਸਰਕਾਨੇ ਦੀ ਝੁੱਗੀ 'ਚ ਰਹਿੰਦੇ ਸਨ, ਉਹ ਅੱਜ ਵੀ ਉਸੇ ਝੁੱਗੀ ਵਿੱਚ ਰਹਿੰਦੇ ਆ। ਉਹ ਪਹਿਲਾਂ ਵੀ ਰੋਜ਼ੀ ਰੋਟੀ ਤੋਂ ਆਵਾਜ਼ਾਰ ਸੀ, ਉਹ ਅੱਜ ਵੀ ਆਵਾਜ਼ਾਰ ਆ। ਸੋ ਇਹ ਇੱਕ ਸਕ੍ਰਿਪਟਡ ਕਹਾਣੀ ਸੀ ਜਿਹੜੀ ਕਿ ਸਭ ਦੇ ਸਾਹਮਣੇ ਉਦੋਂ ਆਈ ਜੀ।
ਸੋ ਪਿਆਰੇ ਲਾਲ ਹਾਲੇ ਵੀ ਸਫਾਈ ਦਾ ਕੰਮ ਹੀ ਕਰਦਾ?
ਬਿਲਕੁਲ ਜੀ, ਉਹ ਉਵੇਂ ਹੀ ਝਾੜੂ ਮਾਰਦਾ, ਕਹਿੰਦਾ ਜੀ ਉਦੋਂ ਮੈਨੂੰ 8000 ਰੁਪਇਆ ਮਿਲਦਾ ਸੀ, ਹੁਣ ਮੈਨੂੰ 12,300 ਮਿਲਦਾ। ਉਹ ਵੀ 6 ਸਾਲ ਦੇ ਵਿੱਚ ਕਹਿੰਦੇ ਵੀ ਇੰਨੀ ਕੁ ਤਰੱਕੀ ਹੋਈ ਆ। ਅੱਜ ਵੀ ਮੈਂ ਝਾੜੂ ਹੀ ਮਾਰਦਾ ਤੇ ਅੱਜ ਵੀ ਇੱਕ ਝੁੱਗੀ ਦੇ ਵਿੱਚ ਹੀ ਰਹਿਣਾ। ਉਹਦੀ ਝੁੱਗੀ ਦੀ ਫੋਟੋ ਵੀ ਆਈ ਆ ਵੀ ਤਰਪਾਲ ਉਹਦੇ ਉੱਤੇ ਪਾਇਆ ਤੇ ਝੁੱਗੀਆਂ ਦੇ ਮੂਹਰੇ, ਸਰਕਾਰਾਂ ਦੇ ਮੂਹਰੇ ਸਾੜੀਆਂ ਬੰਨ੍ਹ ਬੰਨ੍ਹ ਕੇ ਉਹਨਾਂ ਨੇ ਪਰਦਾ ਕੀਤਾ ਹੋਇਆ ਜੀ।
ਮਜੀਠੀਆ ਨੇ ਕੀ ਦਾਅਵਾ ਕੀਤਾ ਇੱਕ ਨਵਾਂ?
ਬਿਕਰਮ ਸਿੰਘ ਮਜੀਠੀਆ ਹੋਰਾਂ ਨੇ ਅੱਜ ਇਹ ਗੱਲ ਕਹੀ ਹੈ ਵੀ ਜਿਹੜਾ ਕੇਜਰੀਵਾਲ ਦਾ ਪੀਏ ਹੈ ਨਾ, ਜਿਹੜਾ ਸੀਗਾ ਦਿੱਲੀ ਦੇ ਵਿੱਚ ਪੀਏ ਵਿਭਵ ਕੁਮਾਰ, ਜਿਹਦੇ ਉੱਤੇ ਤਿੰਨ ਸਰ ਦੋਸ਼ ਲਾਏ ਸੀ ਕਿ ਸਵਾਤੀ ਮਾਲੀਵਾਲ ਨੇ ਵੀ ਇਹਨੇ ਮੇਰੇ ਢਿੱਡ 'ਚ ਲੱਤਾਂ ਮਾਰੀਆਂ, ਇਹਨੇ ਮੇਰੇ ਮੁੱਕੇ ਮਾਰੇ, ਇਹਨੇ ਮੈਨੂੰ ਜ਼ਖਮੀ ਕਰਤਾ ਜਦੋਂ ਮੈਂ CM house ਦੇ ਵਿੱਚ ਗਈ ਸੀ ਕੇਜਰੀਵਾਲ ਨੂੰ ਮਿਲਣ ਫਿਰ ਉੱਤੇ ਪਰਚਾ ਵੀ ਦਰਜ ਹੋਇਆ ਵਿਭਵ ਕੁਮਾਰ ਦੇ ਉੱਤੇ।
ਡਰਾਇੰਗ ਰੂਮ 'ਚ।
ਹਾਂਜੀ, ਫਿਰ ਉਸ ਤੋਂ ਬਾਅਦ ਉਹਨੂੰ ਜੇਲ੍ਹ ਵੀ ਹੋਈ। ਪਰ ਜਦੋਂ ਤੋਂ ਕੇਜਰੀਵਾਲ ਸਾਹਿਬ ਜੇਲ੍ਹ ਦੇ ਵਿੱਚੋਂ ਬਾਹਰ ਆਏ, ਉਹਨਾਂ ਨੇ ਵਿਭਵ ਕੁਮਾਰ ਨੂੰ ਪੰਜਾਬ 'ਚ ਸ਼ਿਫਟ ਕਰਤਾ। ਹੁਣ ਉਹ ਪੰਜਾਬ ਦੀ ਸਰਕਾਰ ਦੇ ਉੱਤੇ ਬਾਜ਼ ਅੱਖ ਰੱਖਦੇ ਸਾਰੇ ਕੰਮਕਾਜ ਦੇ ਉੱਤੇ। ਸੋ ਉਹ ਸਾਰਾ ਕੁਝ ਉੱਤੋਂ ਚਲਾਉਂਦੇ ਆ, ਸਾਨੂੰ ਦਿਸਦੇ ਨਹੀਂ ਪਰ ਉਤਲੇ ਪਾਸੋਂ ਚੱਲਦੀ ਸਰਕਾਰ। ਪਰ ਗੱਲ ਇਹ ਜੀ ਕਿ ਹੁਣ ਅੱਜ ਉਹਨਾਂ ਦੇ ਬਾਰੇ ਬਿਕਰਮ ਸਿੰਘ ਮਜੀਠੀਆ ਨੇ ਮੁੱਦਾ ਚੁੱਕਿਆ। ਉਹ ਕਹਿੰਦੇ ਵੀ ਇਹਨੂੰ ਜ਼ੈਡ ਸਿਕਿਉਰਿਟੀ ਕਿਉਂ ਦਿੱਤੀ ਗਈ ਆ? ਜੇ ਕੋਈ ਖਤਰਾ, ਜੇਕਰ ਲੋੜ ਆ ਦਿੱਲੀ ਦੇ ਵੱਲੋਂ ਦਿੱਤੀ ਜਾਵੇ, ਪੰਜਾਬ ਦੇ ਵੱਲੋਂ ਕਿਉਂ ਦਵਾਈ ਗਈ ਆ? ਉਹਨਾਂ ਨੇ ਕਿਹਾ ਜੀ ਕਿ ਪੰਜਾਬ ਦੀ ਸਰਕਾਰ ਜਿਹੜੀ ਕਿ VIP culture ਦੇ ਖਿਲਾਫ ਸੀਗੀ, ਉਹ ਸਰਕਾਰ ਹੁਣ ਜੇਕਰ ਇਸ ਤਰੀਕੇ ਦੇ ਨਾਲ ਕਹਿੰਦੀ ਵੀ ਭਾਈ ਅਸੀਂ ਆਹ ਕਰਤਾ, ਦੇਖੋ ਜੀ ਸਿਕਿਉਰਿਟੀ ਦਿੱਤੀ ਆ, 30-40 ਬੰਦੇ ਇਹਨਾਂ ਨੂੰ ਕਿਹੜੇ ਗੱਲੋਂ ਦਿੱਤੇ ਗਏ?
ਬਾਕੀ ਲੁਧਿਆਣੇ ਦੇ ਮੇਅਰ ਕੌਣ ਬਣੇ ਆ ਜੀ?
ਲੁਧਿਆਣੇ ਦੇ ਵਿੱਚ ਇੰਦਰਜੀਤ ਕੌਰ ਮੇਅਰ ਬਣੇ ਨੇ ਜੀ, ਬੀਬੀ ਇੰਦਰਜੀਤ ਕੌਰ ਨੇ ਇਹ ਕੌਂਸਲਰ ਬਣੇ ਤੇ ਉੱਥੇ ਵੀ ਜੋੜ ਤੋੜ ਚੱਲਿਆ, ਉਹਦੇ ਬੰਦੇ ਪੱਟ ਲਏ, ਉਹਦੇ ਬੰਦੇ ਪੱਟ ਲਏ, ਕੌਂਸਲਰਾਂ ਦਾ ਬਹੁਮਤ ਹੋਇਆ ਤੇ ਲੁਧਿਆਣੇ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਕੋਈ ਔਰਤ ਮੇਅਰ ਬਣੀ ਹੈ।
ਬਾਕੀ ਜਥੇਦਾਰ ਸਾਹਿਬ ਨੇ ਇੱਕ ਹੁਕਮ ਦਿੱਤਾ ਸੀ ਉਦੋਂ ਜਦੋਂ ਪੇਸ਼ੀ ਪਈ ਸੀ ਇਹਨਾਂ ਅਕਾਲੀ ਮਿਨਿਸਟਰਾਂ ਦੀ ਕਿ ਅਕਾਲੀ ਦਲ ਦੀ ਨਵੀਂ ਭਰਤੀ ਸ਼ੁਰੂ ਕਰੋ, ਤੇ ਉਹਦੇ ਲਈ ਤਾਮੀਲ ਹੋ ਗਈ ਹੁਕਮ ਦੀ?
ਹਾਂ ਬਿਲਕੁਲ ਜੀ, ਬਿਲਕੁਲ, ਉਹਦੇ ਲਈ ਤਾਮੀਲ ਹੋ ਗਈ ਹੈ ਜੀ ਤੇ ਤਾਮੀਲ ਉਵੇਂ ਨਹੀਂ ਹੋਈ। ਇਹ ਕਹਿੰਦੇ ਜੀ ਅਕਾਲੀ ਦਲ ਸੁਧਾਰ ਲਹਿਰ ਵਾਲੇ, ਉਹ ਕਹਿੰਦੇ ਜੀ ਕਿ ਦੇਖੋ ਤੁਸੀਂ ਇਹ ਗੱਲ ਕਹੀ ਸੀ ਜਥੇਦਾਰ ਸਾਹਿਬ 2 ਦਸੰਬਰ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕਿ ਐਡਵੋਕੇਟ ਧਾਮੀ ਦੀ ਅਗਵਾਈ 'ਚ 7 ਮੈਂਬਰੀ ਕਮੇਟੀ ਬਣਾਉਣੇ ਆ, ਇਹ ਜੀ ਆਉਂਦੇ ਸਮੇਂ ਦੇ ਵਿੱਚ ਤੇ ਅਕਾਲੀ ਦਲ ਦੀ ਮੈਂਬਰਸ਼ਿਪ ਕਰੂਗੀ। ਪਰ ਉਹ ਕਹਿੰਦੇ ਜੀ ਕਿ ਤੁਹਾਡੇ ਉਸ ਹੁਕਮ ਨੂੰ ਪਰੇ ਕਰਕੇ, 7 ਮੈਂਬਰੀ ਕਮੇਟੀ ਨੂੰ ਪਰੇ ਕਰਕੇ ਤੇ ਆਪਦੀ ਮਰਜ਼ੀ ਨਾਲ ਮੁਹਿੰਮ ਸ਼ੁਰੂ ਕਰ ਲਈ ਭਰਤੀ ਦੀ। ਤੇ ਅੱਜ ਉਹ ਮੁਹਿੰਮ ਸ਼ੁਰੂ ਹੋ ਗਈ ਆ, ਅਕਾਲੀ ਦਲ ਦੀ ਅੱਜ ਭਰਤੀ ਮੁਹਿੰਮ ਸ਼ੁਰੂ ਹੋ ਗਈ ਆ। 25 ਲੱਖ ਦੇ ਕਰੀਬ ਉਹ ਕਹਿੰਦੇ ਜੀ 15 ਮਾਰਚ ਤੱਕ ਅਸੀਂ ਮੈਂਬਰ ਭਰਤੀ ਕਰਨਾ ਤੇ 1 ਮਾਰਚ ਨੂੰ ਅਕਾਲੀ ਦਲ ਦੇ ਨਵੇਂ ਪ੍ਰਧਾਨ ਦੀ ਚੋਣ ਵੀ ਹੋਣੀ ਹੈ। ਵੇਖਦੇ ਆ ਵੀ ਕੌਣ ਪ੍ਰਧਾਨ ਬਣਦਾ ਜੀ।
ਬਾਕੀ ਚੀਫ ਮਿਨਿਸਟਰ ਪੰਜਾਬ ਭਗਵੰਤ ਮਾਨ ਹੋਰਾਂ ਨੇ ਕਿਹਾ ਕਿ ਜਿਹੜਾ 1100 ਰੁਪਈਆ ਔਰਤਾਂ ਨੂੰ ਮਿਲਣਾ ਉਹ ਜਲਦ ਮਿਲ ਜਾਣਾ ਹੁਣ।
ਹਾਂ ਬਿਲਕੁਲ ਜੀ, ਉਹ ਕਹਿੰਦੇ ਦੇਖੋ ਜੀ ਸਾਡੇ ਧਿਆਨ ਦੇ ਵਿੱਚ ਆ, ਸਭ ਤੋਂ ਪਹਿਲਾਂ ਅਸੀਂ ਹੁਣ ਇਹੀ ਕੰਮ ਕਰਾਂਗੇ। ਉਹਨਾਂ ਨੇ ਤਾਂ ਅੱਜ ਦੋ ਟੋਕੇ ਗੱਲ ਕਹੀ, ਉਹ ਕਹਿੰਦੇ ਜੀ ਕਿ ਅਸੀਂ ਆਉਂਦੇ ਬਜਟ ਦੇ ਵਿੱਚ ਇਸ ਮੁਤਲਕ ਵੱਡਾ ਫੈਸਲਾ ਕਰ ਰਹੇ ਹਾਂ ਤੇ ਔਰਤਾਂ ਨਾਲ ਜਿਹੜਾ ਵਾਅਦਾ ਕੀਤਾ ਪੰਜਾਬ ਦੀਆਂ ਔਰਤਾਂ ਦੇ ਨਾਲ ਕਿ 1100 ਰੁਪਇਆ ਮਹੀਨਾ ਦਿਆ ਕਰਾਂਗੇ, ਬਹੁਤ ਜਲਦੀ ਦੇਣਾ ਸ਼ੁਰੂ ਕਰ ਦਿਆਂਗੇ।
ਅੱਛਾ, ਹਰਿਆਣੇ ਦੀ ਕਮੇਟੀ 'ਚ ਕੀ ਹੋਇਆ? ਦਾਦੂਵਾਲ ਹਾਰ ਗਏ ਸੱਚੀ?
ਦਾਦੂਵਾਲ ਹਾਰ ਗਏ ਤੇ ਬੜੇ ਭੈੜੇ ਤਰੀਕੇ ਨਾਲ ਹਾਰ ਗਏ, ਬੜੇ ਬੁਰੇ ਤਰੀਕੇ ਨਾਲ ਹਾਰ ਗਏ। 1700 ਤੋਂ ਵੱਧ ਵੋਟਾਂ ਦੇ ਫਰਕ ਨਾਲ ਉਹ ਹਾਰੇ ਆ। ਜਿਹਨੇ ਹਰਾਇਆ ਉਹਦਾ ਨਾਂ ਹੈਗਾ ਜੀ ਬਿੰਦਰ ਸਿੰਘ ਖਾਲਸਾ, ਇਹ ਐਡਵੋਕੇਟ ਆ, ਨੌਜਵਾਨ ਆ, ਤੇ ਦਾਦੂਵਾਲ ਵਰਗੇ ਘਾਗ ਬੰਦੇ ਨੂੰ ਉਹਨੇ ਹਰਾਤਾ। ਅੱਜ ਅਸਲ ਦੇ ਵਿੱਚ ਜਿਹੜੇ ਨਾ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਜਿਹੜਾ ਅਕਾਲੀ ਦਲ ਆ, ਉਹਦੇ ਵੀ ਕਹਿੰਦੇ ਵੀ 7-8 ਮੈਂਬਰ ਉਹਨਾਂ ਨੇ ਜਿੱਤੇ ਆ, ਵੱਡੀ ਗਿਣਤੀ 'ਚ ਆਜ਼ਾਦ ਜਿੱਤੇ ਆ, ਪਰ ਦਾਦੂਵਾਲ ਧੜੇ ਨੂੰ ਬਹੁਤ ਵੱਡੀ ਸੱਟ ਲੱਗੀ ਆ। ਅਸਲ ਵਿੱਚ ਜਿਹੜੀ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਇਹਦੀਆਂ ਚੋਣਾਂ ਵਿਧੀ ਵਿਧਾਨ ਦੇ ਮੁਤਾਬਕ ਪਹਿਲੀ ਵਾਰ ਹੋਈਆਂ ਤੇ ਦਾਦੂਵਾਲ ਹੋਰਾਂ ਨਾਲ ਭੈੜੀ ਹੋਈ ਆ ਜੀ।
ਅੰਮ੍ਰਿਤਸਰ ਦੇ ਵਿੱਚ ਜਿਹੜਾ ਇਹ ਪ੍ਰਦਰਸ਼ਨ ਹੋਇਆ ਜੀ, ਇਹ ਕਿਹੜੇ ਮਿਨਿਸਟਰ ਦੇ ਖਿਲਾਫ ਹੋਇਆ?
ਇਹ ਜੀ ਅਮਿਤ ਸ਼ਾਹ ਜਿਹੜੇ ਭਾਰਤ ਦੇ ਗ੍ਰਹਿ ਵਿਭਾਗ ਦੇ ਮੰਤਰੀ ਆ, ਉਹਨਾਂ ਦੇ ਖਿਲਾਫ ਹੋਇਆ, ਕਿਉਂਕਿ ਉਹਨਾਂ ਨੇ ਆਪਾਂ ਜਾਣਦੇ ਕਿ ਕੁਝ ਕੁ ਸਮਾਂ ਪਹਿਲਾਂ, ਕੁਝ ਕੁ ਹਫ਼ਤੇ ਪਹਿਲਾਂ ਇੱਕ ਬਿਆਨ ਦਿੱਤਾ ਸੀਗਾ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਬਾਰੇ। ਉਹਨਾਂ ਨੇ ਪਾਰਲੀਮੈਂਟ 'ਚ ਗੱਲ ਕਹੀ ਸੀ ਕਿ ਜਿਹੜੇ ਵਿਰੋਧੀ ਆ ਅੰਬੇਦਕਰ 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 ਕਰੀ ਜਾਂਦੇ ਆ, ਇਹਨਾਂ ਜੇ ਰੱਬ ਦਾ ਨਾਂ ਲਿਆ ਹੋਵੇ ਤਾਂ ਉਹ ਵੀ ਮਿਲ ਜਾਂਦਾ। ਅੱਜ ਉਸੇ ਗੱਲ ਨੂੰ ਮੁੱਖ ਰੱਖ ਕੇ ਤੇ ਅੰਮ੍ਰਿਤਸਰ ਦੇ ਵਿੱਚ ਕਾਂਗਰਸੀਆਂ ਨੇ ਪ੍ਰਦਰਸ਼ਨ ਕੀਤਾ ਹੈ।
ਤੇ ਟਹਿਣਾ ਜੀ, ਪੰਜਾਬ ਦਾ ਮੌਸਮ ਕਿਹੋ ਜਿਹਾ, ਗੜੇ ਪੈਣਗੇ ਹੁਣ?
ਹਾਂ ਬਿਲਕੁਲ ਜੀ, 72 ਘੰਟਿਆਂ ਦੇ ਵਿੱਚ ਆਸ ਪ੍ਰਗਟਾਈ ਗਈ ਆ, ਆਉਂਦੇ 72 ਘੰਟਿਆਂ ਦੇ ਵਿੱਚ ਵੀ ਪੰਜਾਬ 'ਚ ਸ਼ਾਇਦ ਗੜੇ ਪੈ ਜਾਣ, ਪੰਜਾਬ ਦੇ ਵਿੱਚ ਸੀਤ ਲਹਿਰ ਇੱਕਦਮ ਵਧੂਗੀ। ਫਿਲਹਾਲ ਪਿਛਲੇ 3 ਦਿਨਾਂ ਤੋਂ ਪੰਜਾਬ ਦੇ ਵਿੱਚ ਚੰਗੀ ਧੁੱਪ ਨਿਕਲਦੀ ਆ, ਠੰਡ ਹੈਗੀ ਆ ਪਰ ਓਨੀ ਨਹੀਂ, ਕੱਕਰ ਪੈਣ ਵਾਲੀ ਗੱਲ ਹੈ ਨਹੀਂ ਜੀ।
ਟਹਿਣਾ ਜੀ, ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ।
ਮਿਹਰਬਾਨੀ ਜੀ, ਮਿਹਰਬਾਨੀ।
ਕੁਝ ਹੋਰ ਹੈ।
Red FM.